ਲਓ ਵੀ ਮਿੱਤਰੋ, ਕੈਮਰੇ ਲਵਾ ਰਹੇ ਹਾਂਗੇ ਤੇ ਕਹਿੰਦੀ ਵੀ ਸਰਦਾ ਨਹੀਂ ਕੈਮਰਾ ਬਣਾ, ਤੇ ਲੋਕ ਬਹੁਤ ਠੱਠ ਕਰਦੇ ਨੇਗੇ। ਤੇ ਹੁਣ ਅੱਜ ਕੈਮਰੇ ਜਿਹੜਾ ਬਾਈ ਨੂੰ ਸੱਦਿਆ ਜੱਗੀ ਨੂੰ, ਬਾਜਵਾ ਸੀਸੀ ਸੀਸੀਟੀ ਕੈਮਰੇ ਵਾਲੇ ਨੂੰ, ਤੇ ਵੀ ਮੈਂ ਕਿਹਾ ਕੈਮਰੇ ਲਾ ਕੇ ਜਾ ਰਿਆ। ਕੈਮਰੇ ਲਵਾਉਣੇ ਬਾਈ ਤੋਂ। ਹੁਣ ਚੱਲ ਪਿਆ ਕੰਮ, ਲਾਉਣ ਲੱਗ ਗਏ ਬਾਈ ਇੱਧਰ। ਪਹਿਲਾਂ ਤਾਂ ਫਰੰਟ ਤੇ ਖੰਡਿਆਤੀ ਤਾਰ ਸਾਰੀ ਆਹ, ਤੇ ਇਧਰੋਂ ਨਾਲ ਹੁੰਦਾ ਇੱਕ ਫਰੰਟ ਤੇ ਹੋ ਜੂ ਗੇਟ ਤੇ, ਵੱਡੇ ਤੇ ਮੇਨ ਦੇ ਉੱਤੇ ਗੇਟ ਤੇ ਆਪਣੇ ਤੇ ਅਠਾਰਾਂ ਫੁੱਟੇ ਤੇ, ਤੇ ਬਾਕੀ ਇੱਕ ਇੱਧਰ ਗੇਟ ਆ ਗਿਆ, ਇਹਦੇ ਤੇ ਕੈਮਰਾ ਹੋ ਜਾਊਗਾ। ਤੇ ਕੈਮਰੇ ਲਵਾਏ ਯੂ ਐਨ ਵੀ ਦੇ ਆਪਾਂ ਨੇ। ਦੱਸਿਓ ਕਮੈਂਟ ਕਰਕੇ ਵੀ ਕਿਵੇਂ ਨੇ ਕੈਮਰੇ ਹਨਾ ਬਈ। ਤੇ ਅੱਜ ਦੀ ਕੁਆਲਿਟੀ ਟੌਪ ਚੱਲ ਰਿਹਾ ਹੈ ਕਹਿੰਦੇ ਸਿਸਟਮ। ਪਹਿਲਾਂ ਹਿੱਕਵਿਜ਼ਨ ਦੇ ਲੱਗੇ ਹੋਏ ਸੀ ਆਪਣੇ ਦੂਜੇ ਘਰੇ, ਤੇ ਅੱਜ ਆਪਾਂ ਯੂ ਐਨ ਵੀ ਦੇ ਲਵਾ ਰਹੇ ਹਾਂ ਇਹ। ਦੱਸਿਓ ਸਹੀ ਕਮੈਂਟ ਕਰਕੇ ਵੀ ਕਿਵੇਂ ਹਨਾ ਗੱਲਬਾਤ ਹੈ ਕੈਮਰਿਆਂ ਦੀ। ਤੇ ਆਹ ਫੁੱਲ ਐਚ ਡੀ ਫੋਰ ਕੇ ਫੋਰ ਐਮ ਪੀ ਤੇ ਚਾਰ ਐਮ ਐਮ ਵਾਲੇ ਆਹ ਚੀਜ਼ ਲਵਾ ਰਹੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਵੇਂ ਲੱਗਣਗੇ ਨਾ। ਤੇ ਠੱਠ ਕਰ ਛੱਡਿਆ ਸੀ ਯਾਰ ਕਿਸੇ ਨੇ ਪਹਿਲਾਂ ਤਾਂ ਉਰੇ ਇੱਥੇ ਆਹ ਥਾਵੇਂ ਕੂਲਰ ਵਾਲੇ ਥਾਵੇਂ ਪਤਾਸੇ ਛੱਟ ਗਿਆ ਕੋਈ ਗੇਟ ਦੇ ਅੰਦਰ, ਇੱਥੇ ਪਏ ਸੀ ਪਤਾਸੇ। ਤੇ ਕੱਲ ਜਦੋਂ ਫੇਰ ਜਾ ਜਾਂਦੀ ਹਾਰ ਨੂੰ, ਕੱਲ ਤੁਹਾਨੂੰ ਦੱਸਦਾ ਵੀ ਕੱਲ ਕੀ ਕਰਕੇ ਗਏ ਹੈਗੇ ਕਰਤੂਤ ਲੋਕ, ਵੀ ਲੋਕ ਇਹੋ ਜਿਹੀਆਂ ਕਰਤੂਤਾਂ ਜੋਗੀ ਰਹਿ ਗਏ। ਕੱਲ ਇੱਧਰ ਆਪਣੇ ਟਰੈਕਟਰ ਖੜੇ ਨੇ, ਇੱਧਰ ਮੱਕੀ ਆਪਣੀ ਬਰਾਂਡੇ 'ਚ ਸਿੱਟੀ ਵੀ ਸੀ, ਟਰੈਕਟਰ ਬਾਹਰੇ ਕੱਢ ਕੇ ਲਾਤੇ, ਤੇ ਅਸੀਂ ਬਾਗੇ ਰੱਖੜੀਆਂ ਬੰਨਣ ਰਿਸ਼ਤੇਦਾਰੀ 'ਚ, ਤੇ ਆ ਦੋਨੇ ਆਪਣੇ ਵਾਲੇ ਤੇ ਸੁੱਖੇ ਵਾਲਾ ਟਰੈਕਟਰ ਖੜੇ ਸੀ। ਇੱਥੇ ਕੋਈ ਜਲੇਬੀਆਂ ਸੱਟ ਗਿਆ ਕੱਪੜੇ 'ਚ ਬੰਨ੍ਹ ਕੇ, ਇੱਥੇ ਜਲੇਬੀਆਂ ਸੱਟ ਗਿਆ ਤੇ ਉਹ ਖਿੱਚ ਗਿਆ। ਤੇ ਬਿੱਲੀ ਨੇ ਇੱਥੇ ਆਹ ਜਿੱਥੇ ਥਾਂ ਦਾਗ ਜੇ ਪਏ ਨੇ, ਇੱਥੇ ਬਹਿ ਕੇ ਖਾ ਖੂ ਗਈ ਹਨਾ, ਵਿੱਚ ਪਈਆਂ ਸੀ। ਇਹ ਵੀ ਇਹ ਕੀ ਕਰਿਆ ਵਾ, ਕੱਪੜੇ ਦੇ ਵਿੱਚ ਜਲੇਬੀਆਂ ਸਿੱਟੀਆਂ ਹੋਈਆਂ ਸੀ ਹੁਣ। ਤਾਂ ਕਰਕੇ ਮਿੱਤਰੋ ਜਿਹੜੇ ਕੈਮਰੇ ਲਵਾ ਰਹੇ ਹੈਗੇ ਆਪਾਂ ਨਾ, ਤੇ ਇਹਨੇ ਪਤਾ ਲੱਗ ਜੂ। ਪਰ ਵੀ ਲੋਕ ਇਹੋ ਜਿਹੀ ਕਰਤੂਤਾਂ ਦੇ ਮਾਲਕ ਨੇਗੇ ਅੱਜ ਕੱਲ੍ਹ ਰਹਿ ਗਏ ਆਹ ਕੰਮ ਕਰਨ ਜੋਗੇ। ਪਰ ਹੁੰਦਾ ਕੁਛ ਨਹੀਂ ਇਹ ਕਰਨ ਕਰਾਉਣ ਵਾਲਾ, ਉਹਦਾ ਬਾਅਦ ਇੱਕ ਬੰਦੇ ਦੀ ਭਾਲ ਪੂਰੀ ਹੋ ਜਾਂਦੀ ਆ, ਪਰ ਹੁੰਦਾ ਕੁਛ ਨਹੀਂਗਾ। ਤੇ ਬਾਕੀ ਜੱਗੀ ਤੋਂ ਪੁੱਛਦੇ ਆਪਾਂ ਨਾ ਕੈਮਰੇ, ਤੇ ਬਾਕੀ ਸਾਡੀ ਜੱਗੀ ਨਾਲ ਗੱਲਬਾਤ ਸਹੀ ਕਰਵਾਉਣੇ ਹੈਗੇ। ਤੇ ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਕਰਾ ਵੱਧ ਤੋਂ ਵੱਧ। ਇੱਕ ਫਰੰਟ ਵਾਲਾ ਤਾਂ ਕਰਤਾ ਕਾਇਮ ਕਾਸਤਾ ਯੂਐਨ ਵੀ ਦਾ। ਇਧਰੋਂ ਸਾਰੀ ਪਹੀ ਕਵਰ ਹੋ ਜੂ ਨਾ ਧੁਰ ਤੱਕ ਉੱਥੇ ਤੱਕ।
ਹਾਂ ਹਾਂ ਬਈ।
ਹਾਂ ਸਾਰਾ ਮਿੱਤਰੋ ਆ ਚੱਕ ਦਾਂਗੇ ਸਾਰਾ ਤੂੜੀ ਤਾੜੀ ਤੰਦ ਸਾਰਾ। ਐਤਕੀ ਤੂੜੀ ਦਾ ਬੁਰੇ ਹਾਲ ਹੈਗਾ, ਐਵੇਂ ਪਈ ਆ ਢੇਰ ਲਾਇਆ। ਤੇ ਤੁਹਾਨੂੰ ਨੇ ਕਲੀਅਰਟੀ ਵੀ ਚੈੱਕ ਕਰਾਵਾਂਗੇ ਯੂਐਨ ਵੀ ਦੇ ਕੈਮਰਿਆਂ ਦੀ, ਸ਼ਾਮ ਨੂੰ ਵੀ ਦਿਨੇ ਵੀ। ਆਹ ਤਾਂ ਲੋੜ ਰਾਤ ਨੂੰ ਜਾਂ ਦਿਨੇ ਤਾਂ ਸਰ ਜਾਂਦਾ ਹੈਗਾ।
ਰਾਤ ਦੀ ਵੀਡੀਓ ਦਿਖਾਵਾਂਗੇ
ਹਾਂ ਰਾਤ ਦੀ ਦਿਖਾਵਾਂ ਵੀ ਕੀ ਕਲੀਅਰਟੀ ਹੈ ਨਾ। ਤੇ ਬਾਈ ਕਹਿੰਦਾ ਟੌਪ ਦੇ ਟੌਪ ਚੱਲ ਰਹੀ ਹੈ ਨਾ ਕੁਆਲਿਟੀ ਹੁਣ ਇਹਨਾਂ ਦੀ ਹੈ, ਬਿਨਾਂ ਲਾਈਟ ਤੋਂ।
ਬਿਨਾਂ ਲਾਈਟ ਤੋਂ, ਬਿਨਾਂ ਲਾਈਟ ਤੋਂ ਬਈ, ਬਿਨਾਂ ਲਾਈਟ ਤੋਂ।
ਹਜੇ ਤਾਂ ਆਪਣੇ ਕੋਈ ਲਾਈਟ ਲੂਟ ਇੱਥੇ ਵੀ ਨਹੀਂ ਲਾਉਂਦੇ।
ਹੂੰ, ਨਾ ਜ਼ਰੂਰਤ ਹੀ ਨਹੀਂ।
ਠੀਕ ਆ, ਲਾਈਟ ਦੀ ਵੀ ਨਹੀਂ ਜ਼ਰੂਰਤ।
ਮਿੱਤਰੋ। ਤੇ ਡੀਵੀਆਰ ਕਿ ਡਊਆ ਦਾ N V R N V R ਤੇ ਤਿੰਨ ਟੀਵੀ ਦੀ hard disk ਲਾਤੀ, ਜਿਹੜਾ ਮਹੀਨੇ ਦਾ ਰੱਖੇ ਬਾਇਓ ਡਾਟਾ ਵਿੱਚ।
N V R ਦਊਗਾ ਦਾ hard disk
ਤੇ ਬਾਕੀ ਕੈਮਰੇ ਹੁਣ ਬਾਈ ਹੁਣੀ ਫਿੱਟ ਕਰੀ ਜਾਂਦੇ ਆ। ਤੇ ਹਾਂਜੀ
ਮੈਂ ਪੰਜ
ਮਿੱਤਰੋ, ਬਾਈ ਨੂੰ ਅੱਜ ਫਿਰ ਸਾਦੀ ਲੈਤਾ ਆਵਾਜ਼ ਬਾਸੀ ਸੀ ਟੀਵੀ ਕੈਮਰਾ ਖੁੱਡੀ ਕਲਾਂ ਵਾਲਿਆਂ ਨੂੰ। ਤੇ ਯੂ ਐਨ ਵੀ ਦੇ ਨਾ ਇਹਨਾਂ ਦੀ ਪਿਓਰ ਆ ਜਮਾ ਕੁਆਲਿਟੀ ਬਾਈ, ਸਿਰਾ ਬਣਾ, ਰਾਤ ਨੂੰ ਵੀ ਦਿਨ ਚੜੀ ਰੱਖਣਗੇ ਜਮਾ।
U L ਜਮਾ ਸਿਰਾ ਗੱਲ ਬਾਤ ਆ ਬਾਈ। ਰਾਤ ਨੂੰ ਬਿਨਾਂ ਲਾਈਟ ਤੋਂ ਬਾਈ,
ਠੀਕ ਆ, ਲਾਈਟ ਲਾਉਣ ਦੀ ਲੋੜ ਨਹੀਂ।
ਜਿਵੇਂ ਆਮ ਕੈਮਰਿਆਂ 'ਚ ਲਾਈਟ ਲਾਉਣੀ ਪੈਂਦੀ ਹੈ ਨਾ, ਇਹਨੂੰ ਕੋਈ ਜ਼ਰੂਰਤ ਨਹੀਂ ਲਾਈਟ ਦੀ, ਚਾਹੇ ਲਾਈਟ ਹੋਵੇ ਚਾਹੇ ਨਾ ਹੋਵੇ, ਜਮਾ ਤੈਨੂੰ ਐ ਲੱਗੂ ਵੀ ਦਿਨ ਵਰਗੀ ਕੁਆਲਿਟੀ ਆ।
ਹਾਂ ਠੀਕ ਆ, ਮਤਾ ਲਾ। ਹਾਂ ਵੀ ਦਿਨ ਠੀਕ ਆ, ਵਾਹ ਇਹ ਚੀਜ਼ ਹੋਣੀ ਚਾਹੀਦੀ ਹੈ।
ਬਾਕੀ ਆਪਾਂ ਚਲਾ ਕੇ ਦਿਖਾਵਾਂਗੇ,
ਠੀਕ ਆ, ਆ ਵਿੱਚ ਮਿੱਤਰੋ ਐਡ ਕਲਿੱਪ ਕਰ ਦਾਂਗੇ ਹੱਥ ਨਾਲ ਹੀ ਸਾਰੀ ਚਲਾ ਕੇ ਸੀਡੀ ਹਨਾ ਐਲ ਈ ਡੀ ਤੇ ਵੀ ਕਿਵੇਂ ਆ ਕੁਆਲਿਟੀ ਇਹਨਾਂ ਦੀ।
ਕੁਆਲਿਟੀ ਚੈੱਕ ਕਰੇ। ਹੂੰ ਰਾਤ ਦੀ ਬਾਰਾਂ ਵਜੇ ਦੀ ਰਿਕਾਰਡਿੰਗ ਆਪਾਂ ਚੈੱਕ ਕਰਾਵਾਂਗੇ ਬਿਨਾਂ ਲਾਈਟ ਤੋਂ।
ਠੀਕ ਆ, ਉਹ ਤੋਂ ਕਲਿੱਪ ਆਪਾਂ ਲਾ ਦਾਂਗੇ ਤੇਰੇ ਵਾਲਾ ਜਿਹੜਾ ਤੇਰੇ ਕੋਲੇ ਪਿਆ ਹੈਗਾ। ਤੇ ਮਿੱਤਰੋ ਅੱਜ ਕੈਮਰੇ ਸੀ ਜਿਹੜੇ ਲਵਾਤੇ ਫਿਰ ਬਾਈ ਤੋਂ ਸੱਦ ਕੇ, ਤੇ ਸਾਰੇ ਕੋਠੀ ਜਾਲੇ ਦਾਲੇ। ਤੇ ਕੈਮਰਾ ਹੁਣ ਟਾਈਮ ਹੀ ਹੈ ਨਹੀਂ ਯਾਰ ਹਨਾ, ਇਹ ਜ਼ਰੂਰੀ ਆ, ਆਪਦੀ ਸੇਫਟੀ ਜ਼ਰੂਰੀ ਆ।
ਜ਼ਰੂਰੀ ਆ ਬਾਈ, ਹੁਣ ਤਾਂ ਆਪਦੀ ਸੇਫਟੀ ਆਪਦੇ ਹੱਥ ਆ ਬਸ, ਹੁਣ ਤਾਂ ਆਪਦੀ ਸੇਫਟੀ ਆਪਦੇ ਹੱਥ ਆ।
ਸਹੀ ਗੱਲ ਆ, ਆਪਦੇ ਹੱਥ ਆ ਗਈ। ਹੁਣ ਅਸੀਂ ਵੀ ਘਰੋਂ ਗਏ ਤੇ ਆਉਂਦਿਆਂ ਨੂੰ ਆਹ ਵਾਰਦਾਤ ਹੋਈ ਪਈ।
ਫਿਰ ਉਹੀ ਆ ਨਾ ਬਾਈ, ਹੁਣ ਆਪਣਾ ਲੱਖਾਂ ਰੁਪਏ ਦਾ ਸਮਾਨ ਹੁੰਦਾ ਹੈ, ਨੁਕਸਾਨ ਵੱਡਾ ਹੋ ਜਾਂਦਾ।
ਹੂੰ ਨੁਕਸਾਨ ਵੱਡਾ ਹੋ ਜਾਂਦਾ, ਕੱਲ ਨੂੰ ਨਾ ਜਾਣੀਏ ਕੋਈ ਹੋਰ ਉਹ ਹੋ ਜੇ।
ਹੂੰ ਫਿਰ ਨੁਕਸਾਨ ਹੋਣ ਤੋਂ ਬਾਅਦ ਵੀ ਲਵਾਉਣ ਦਾ ਕੀ ਫਾਇਦਾ, ਪਹਿਲਾਂ ਹੀ ਲਵਾਓ।
ਹਾਂ ਫਿਰ ਫਾਇਦਾ ਨਹੀਂ ਕੋਈ। ਹਾਂ ਹੁਣ ਤਾਂ ਉਦੋਂ ਅਸੀਂ ਇੱਥੇ ਆਏ ਆ, ਇੱਥੇ ਕੂਲਰ ਵਾਲੇ ਥਾਂ ਉਰੇ ਗੇਟ 'ਚ ਅਸੀਂ ਤੜਕੇ ਉੱਠਿਆ ਤੁਹਾਨੂੰ ਪਤਾਸੇ ਪਏ।
ਹੂੰ ਅੱਛਾ ਅੱਛਾ,
ਹੋਰ ਆ ਇੱਧਰ ਜਲੇਬੀਆਂ। ਹੁਣ ਦੱਸ ਮੈਂ ਕੀ ਕਰੀਏ ਲੋਕਾਂ ਦਾ ਜਮਾਂ।
ਲੋਕਾਂ ਦੀ ਸੋਚ ਮਾੜੀ ਆ ਬਾਈ। ਹੂੰ
ਇਹੋ ਜਿਹੇ ਬਾਬਿਆਂ ਨੂੰ ਨਹੀਂ ਸ਼ਰਮ ਆਉਂਦੀ ਭੈਣ ਚੋਦਿਆਂ ਨੂੰ, ਜਿਹੜੇ ਇਹੋ ਜਿਹਾ ਕੁਛ ਕਰਦੇ ਨੇ।
ਉਹਨਾਂ ਦੇ ਪੈਸੇ ਲੁੱਟਣੇ।
ਹੈਂ ਉਹ ਗਾਹਾਂ ਬੁੜੀਆਂ ਇਹੋ ਜਿਹੀਆਂ ਨੇ ਕਲਾਨਾ, ਘਰੋਂ ਕੱਢ ਕੱਢ ਰੁਪਈਏ ਦੇਈ ਜਾਣਗੀਆਂ ਉਹਨਾਂ ਨੂੰ। ਚੱਲ ਆਪਣਾ ਕਿਹੜਾ ਫਿਰ ਕੁਛ ਵਿਗਾੜ ਲਿਆ, ਨਾ ਕੋਈ ਵਿਗਾੜ ਸਕੇ ਗਾਹਾਂ, ਉਹ ਤਾਂ ਰੱਬ ਨੇ ਉਹ ਲੀਲੀ ਛੱਤ ਵਾਲੇ ਦੇ ਸਿਰ ਆ ਪਰਮਾਤਮਾ।
ਹਾਂ, ਪਰਮਾਤਮਾ ਨੇ ਪਰਮਾਤਮਾ ਨੇ ਬਚਾਅ ਕਰਨਾ
ਆਪਦਾ ਹੀ ਨੁਕਸਾਨ ਆ ਵੀ ਉਹਨਾਂ ਦਾ।
ਹਾਂ ਸਹੀ ਗੱਲ ਆ,
ਬਾਈ। ਹੂੰ ਜਿਹੜਾ ਕਿਸੇ ਦੀ ਮਾੜੀ ਕਰੂ ਉਹਦਾ ਆਪਦਾ ਹੀ ਮਾੜਾ ਹੋਊ।
ਹਾਂ ਉਹਦਾ ਆਪਦਾ ਹੀ ਮਾੜਾ ਹੋਊਗਾ। ਤੇ ਮਿੱਤਰੋ ਤੇ ਸਰਿਆ ਨਹੀਂ ਫਿਰ ਕੈਮਰੇ ਹੁਣ ਲਵਾਉਣੇ ਪੈ ਗਏ, ਤੀਹ ਚਾਲੀ ਹਜ਼ਾਰ ਰੁਪਈਆ ਲਾਉਣਾ ਪੈ ਗਿਆ ਮੌਕੇ ਤੇ ਖੜੇ ਪੈਰ। ਤੇ ਬਾਈ ਨੂੰ ਸੱਦਿਆ ਹੋਇਆ ਮੌਕੇ ਤੇ, ਬਾਈ ਨੂੰ ਕਹਿੰਦਾ ਮੈਂ ਜਾਣਾਗਾ। ਬਾਈ ਕਿੱਥੇ ਚੱਲਦਾ ਇਹ ਵੀ ਕੰਮ ਤੇਰਾ? ਫਤਿਹਗੜ੍ਹ ਸਾਹਿਬ ਟੋਡਰਮਲ ਦੀ ਹਵੇਲੀ 'ਚ।
ਫਤਿਹਗੜ੍ਹ ਸਾਹਿਬ ਚੱਲਦਾ ਸੀ ਟੋਡਰਮਾਲ ਦੀ ਹਵੇਲੀ 'ਚ।
ਠੀਕ ਆ, ਤੇ ਬਾਈ ਨੂੰ ਆਖਾਂ ਮੈਂ ਲਾ ਕੇ ਜਾ ਕੈਮਰੇ, ਤੇ ਫਿਰ ਬਾਈ ਵਿੱਚ ਦੀ ਆਇਆ, ਕਹਿੰਦਾ ਚੱਲ ਲਾ ਜਾਂਦੇ ਆ। ਤੇ ਬਾਕੀ ਮਿੱਤਰੋ ਮਤਲਬ ਸਾਡੇ ਆਲੇ ਦੁਆਲੇ ਯਾਰ ਹਰੇਕ ਸੜਕ ਤੇ ਜਿਹਦੇ ਕੈਮਰੇ ਲੱਗੇ ਹੋਣੇ, ਤੇਰਾ ਲੱਗਾ ਬਾਜਵਾ ਸੀਸੀਟੀਵੀ ਕੈਮਰਾ ਖੁੱਡੀ ਕਲਾਂ ਵਾਲੇ।
ਪਤਾ ਕੀ ਗੱਲ ਆ ਬਾਈ, ਤੁਹਾਡੇ ਵਰਗੇ ਭਰਾਵਾਂ ਨਾਲ ਆ ਯਾਰ। ਬਾਕੀ ਜਦੋਂ ਆਪਾਂ ਕੰਮ ਵਧੀਆ ਕਰਦੇ ਆ, ਚੀਜ਼ ਵਧੀਆ ਲਾਉਣੇ ਆ, ਬੰਦਾ ਆਪਣੇ ਆਪ ਹੀ ਕਹਿੰਦਾ ਵੀ ਹਾਂ ਬਾਈ ਲਾਓ।
ਹਾਂ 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 ਸਹੀ ਗੱਲ ਆ।
ਹੂੰ
ਹਾਂ ਹਾਂ ਇਹ ਤਾਂ ਗੱਲ ਹੈਗੀ ਆ।
ਕੂੜਾ ਲਾਉਣ ਦਾ ਕੀ ਫਾਇਦਾ ਬਾਈ, ਬੰਦੇ ਨੇ ਮਸਾਂ ਪੈਸੇ ਇੱਕ ਵਾਰੀ ਲਾਉਣੇ ਹੁੰਦੇ ਨੇ।
ਹਾਂ ਇਹ ਕਿਹੜਾ ਰੋਜ਼ ਰੋਜ਼ ਲੱਗਦੇ ਨੇ।
ਹੂੰ
ਤਾਂ ਹੀ ਹੁਣ ਮੈਨੂੰ ਆਏ ਸੀ ਮਹਾ ਵਧੀਆ ਕਲੀਅਰਟੀ ਦਿਸੇ ਤਾਂ ਸਹੀ ਕੈਮਰਿਆਂ 'ਚ। ਠੀਕ ਆ ਵਾ ਗੱਲ ਬਣ ਜੇ। ਤੇ ਬਾਕੀ ਮਿੱਤਰੋ ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਆਪਾਂ ਵਿਖਾਉਣੇ ਆਗੇ ਪ੍ਰੋਪਰ ਹੈ ਨਾ, ਤੇ ਕਿੱਥੇ ਕਿੱਥੇ ਲਾਉਂਦੇ ਕੈਮਰੇ ਵੀਰ ਹੋਣੀ।
ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਤੇ ਸਕੂਲਾਂ ਦੀ ਵੈਨ ਆ ਫਤਿਹ ਦੇ, ਸੈਂਟ ਜੇਵੀਅਰ ਕਨਵੈਂਟ ਸਕੂਲ ਰੂੜੇ ਕੇ ਕਲਾਂ। ਇੱਥੇ ਲਾਉਣੇ ਦੋ, ਇੱਕ ਲਾਉਣਾ ਹੋ ਉੱਥੇ ਮਾਤਾ। ਮਿੱਤਰੋ, ਕਰਤੀ ਫਿਟਿੰਗ ਜਮਾ ਓਕੇ ਆ ਕੰਮ। ਬਸ ਹੁਣ ਵਾਈਫਾਈ ਦਾ ਕਨੈਕਸ਼ਨ ਰਹਿ ਗਿਆ ਨਾ, ਕੱਲਾ ਵਾਈਫਾਈ ਵਾਲਾ ਕਨੈਕਸ਼ਨ ਰਹਿ ਗਿਆ ਤੇ ਸਾਰੀ ਫਿਟਿੰਗ ਹੋ ਗਈ। ਤੇ ਆ ਹੁਣ ਸੂਝੇ ਲਾਉਣ ਵਾਲੇ ਰਹਿ ਗਏ ਮਾੜੇ ਮੋਟੇ ਜੇ। ਤੇ ਇੱਧਰੋਂ ਉਹ ਵਾਈਫਾਈ ਦਾ ਹੋਇਆ ਇੱਧਰਲੀ ਸਾਈਡ ਤੇ। ਹਜੇ ਟੈਂਪਰੇਰੀ ਆ ਕੰਮ ਥੋੜਾ ਜਿਹਾ, ਫਿਟਿੰਗ ਫੁਟਿੰਗ ਸਾਰੀ ਪਈ ਆ ਕੰਮ ਕਰਨ ਵਾਲੀ। ਤੇ ਹੁਣ ਇੱਥੇ ਉਹ ਜੋੜ ਲਾ ਦਿੰਦੇ ਬਾਈ, ਬਸ ਉਹ ਤੋਂ ਬਾਅਦ ਚੱਲ ਪੈਣਗੇ ਕੈਮਰੇ। ਆਏ ਵੀ ਚਲਾ ਦੇ ਕੈਮਰੇ, ਚੱਕ ਓਏ ਚੱਕ। ਆ ਆ ਲੱਜ ਤੇ ਲਿਆਉਂਦਾ ਓਏ ਕੈਮਰਾ ਅਲੱਗ ਹੀ ਆ।
ਕਿਹੜਾ ਬਈ? ਹਾਂ, ਇਹ ਨਾ ਇਹ ਵੱਖਰਾ ਕੰਮ ਹੈ, ਵੱਖਰਾ ਹੀ ਕੰਮ ਹੈ।
ਹਾਂ ਹੈ, ਕੈਮਰਾ ਅਲੱਗ ਹੀ ਆ ਇਹ। ਆ ਦੇ ਦੇਖ
ਇਹਦਾ ਕੀ ਕਰਨਾ?
ਹੈ, ਇਹਨੂੰ ਥੋੜਾ ਉੱਚਾ ਚੱਕ ਦੇ,
ਉੱਚਾ ਚੱਕਣਾ, ਚੱਕ ਦਾ
ਇੱਕ ਥੋੜਾ ਇੱਧਰ ਨੂੰ ਕਰਦੀ ਬਸ ਮਾੜਾ ਜਿਹਾ ਇਹਨੂੰ।
ਆ ਸੈੱਟ
ਆ ਆ ਸਹੀ ਆ,
ਉਹ ਰਹਿ ਗਿਆ ਨਾ ਉਧਰ ਦਾ ਵੀ ਦੂਜੀ ਹੈ।
ਹੁਣ ਉਹ ਰਹਿ ਗਿਆ।
ਉਹ ਵੀ ਚਲਾਉਣਾ
ਚੱਲ ਪਈ ਲੈ ਵੀ ਮਿੱਤਰੋ, ਕਰਤਾ ਕੰਮ ਓਕੇ।
ਕੋਈ ਚਾਹ
ਚਾਹ ਨਾ ਠੰਡੀ ਹੋ ਜੇ, ਚਾਹ ਪੀਓ। ਚਾਹ ਠੰਡੀ ਹੋ ਗਈ ਫਿਰ ਇਹ ਤਾਂ ਬਾਅਦ ਚ ਚਲਾ ਲਾਂਗੇ।
ਹਾਂ,
ਹੁਣ ਚੱਲਿਆ ਜਿਹੜੇ ਪਾਸੇ ਕਰਿਆ ਕਰਾਇਆ ਸੀ।
ਇਹਨੇ ਕਹਿਣਾ ਵੀ ਭੂਤਾਂ ਨੇ ਫੜ ਲਿਆ।
ਹਾਂ, ਬਾਕੀ ਸਾਰੇ ਸਹੀ ਚੱਲ ਪਏ ਨਾ।
ਬਾਕੀ ਦਾ ਚੱਲ ਬਈ। ਲੈ ਜੀ, ਕਿਹੜਾ ਅਸਰ ਕਰਤਾ ਲੱਗਦਾ
ਹੈ ਲੈਂਜੀਆਂ ਨੇ ਕਰਤਾ ਲੱਗਦਾ ਅਸਰ ਲੋਕਾਂ ਦੀਆਂ ਨੇ।
ਵਾਲੇ
ਦਿੰਦੀਆਂ ਨਹੀਂ ਦਿੰਦੇ ਫੋਟੋ ਨਹੀਂ ਆਉਣ ਦਿੰਦੀਆਂ।
ਹੈ ਫੋਟੋ ਨਹੀਂ ਆਉਣ ਦਿੰਦੀਆਂ, ਥਾਂਵਲੇ ਤੇ ਪਈਆਂ ਸੀ ਨਾ।
ਆਪਾਂ ਵੀ ਉਹਨੇ ਕਹਿਣਾ, ਉਹ ਕਹਿੰਦਾ ਹੁਣ ਤੱਕ ਭੂਤ ਹੀ ਕੱਢੇ ਨੇ।
ਭੂਤ ਹੀ ਕੱਢਾਂਗੇ ਹੁਣ ਵੀ,
ਸਹੀ ਗੱਲ ਆ।
ਹੁਣ ਭੂਤ ਭੂਤੇ ਨਿਕਲਣਗੇ।
ਪਾਵਾਂਗੇ ਪਟਾਰੇ 'ਚ, ਪਟਾਰੇ 'ਚ ਹੀ ਪਾਵਾਂਗੇ ਭੂਤ ਨੂੰ ਵੀ
ਹਾਂ ਹਾਂ।
ਜਮਾਂ ਤਵੜੇ ਚ ਪਾ ਕੇ ਲਿਆਊ। ਉਹ ਤਵੜਾ ਜਿਹਾ ਪਿਆ।
ਤਵੜੇ 'ਚ।
ਕੀ ਗੱਲ ਆ?
ਲਓ ਵੀ ਮਿੱਤਰੋ, ਚਾਰ ਕੈਮਰੇ ਤਾਂ ਚੱਲ ਪਏ, ਪੰਜਵਾਂ ਉਧਰ ਦਾ ਚੱਲਿਆ ਨਹੀਂ ਬਾਹਰ ਵਾਲਾ। ਕੀ ਦੇਖਦੇ ਹਾਂ ਕੀ ਗੱਲਬਾਤ ਆ, ਸੈਟਿੰਗ ਸ਼ੂਟਿੰਗ ਕਰੀ ਜਾਂਦਾ ਬਾਈ।
ਹਾਂ, ਜਮਾ ਸਿਰਾ ਕਰਤਾ ਵੀ ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਵਿੱਚ ਹੋਵੋਗੇ। ਲੈ ਮਿੱਤਰੋ, ਬਾਜਵਾ ਸੀਸੀਟੀਵੀ ਕੈਮਰਾ, ਬਰਨਾਲਾ ਰੋਡ, ਖੁੱਡੀ ਕਲਾਂ ਵਾਲੇ ਵੀਰ ਤੋਂ ਕੈਮਰਿਆਂ ਦਾ ਕੰਮ ਜਿਹੜਾ ਕੰਪਲੀਟ ਹੋ ਗਿਆ ਤੇ ਚੱਲੇ ਵੀਰ ਹੁਣ। ਓਕੇ ਜੀ, ਤੇ ਸਾਰੇ ਕੈਮਰੇ ਕਰਤੇ ਕਰਾਂ ਚੱਲਦੇ ਵੀਰਾਂ ਨੇ। ਮਿੱਤਰੋ, ਕੰਪਲੀਟ ਹੋ ਗਿਆ ਕੰਮ, ਬਾਈ ਗਿਆਰਾਂ ਵਜੇ ਤੇ ਲੱਗਿਆ ਤੇ ਹੁਣ ਟਾਈਮ ਹੋ ਗਿਆ
ਸੱਤ ਅਠੱਤੀ ਅਠੱਤੀ।
ਸੱਤ ਅਠੱਤੀ, ਅੱਠ ਹੀ ਵੱਜ ਗਏ, ਮੋਟਾ ਮੋਟਾ ਹਿਸਾਬ ਲਾ ਲੈ ਵੀ ਅੱਠ ਵੱਜ ਗਏ।
ਹਾਂ,
ਤੇ ਪਹਿਲਾਂ ਪੰਜ ਕੈਮਰੇ ਸੀ, ਫਿਰ ਇੱਕ ਕੈਮਰਾ ਹੋਰ ਵੱਧ ਗਿਆ ਇਧਰਲੀ ਸਾਈਡ ਤੇ ਆ, ਉਹ ਬਰਾਂਡਾ ਨਹੀਂ ਸੀ ਦੀਂਦਾ ਕੰਪਾਈਨ ਵਾਲਾ। ਤੇ ਇਧਰ ਆ ਗੇਟ ਆ ਗਿਆ ਵੱਡਾ ਗੇਟ, ਤੇ ਆਹ ਛੋਟੇ ਗੇਟ ਵਾਲਾ ਕੈਮਰਾ ਆ ਗਿਆ, ਤੇ ਇਧਰ ਆਹ ਫਰੰਟ ਆ ਗਿਆ, ਤੇ ਇਧਰ ਆ ਬੈਕ ਸਾਈਡ ਵਾਲਾ ਪਾਸਾ ਆ ਗਿਆ, ਤੇ ਆਹ ਦੂਜਾ ਆ ਗਿਆ ਰੂੜੀ ਵਾਲਾ ਗੇਟ ਵੱਡਾ ਆ ਗਿਆ। ਤੇ ਬਾਈ ਬਹੁਤ ਬਹੁਤ ਧੰਨਵਾਦ ਬਾਈ ਤੇਰਾ।
thank you ਵੀਰੇ।
ਤੇ ਇੱਕ ਆਪਣਾ ਐਡਰੈਸ ਦੱਸ ਦੇ ਜੱਗੀ।
ਐਡਰੈਸ ਵੀਰੇ ਆਪਣਾ ਬੀਪੀਓ ਖੁੱਡੀ ਕਲਾਂ, ਪਿੰਡ ਖੁੱਡੀ ਕਲਾਂ, ਜ਼ਿਲ੍ਹਾ ਬਰਨਾਲਾ, ਤੇ ਬਾਜਵਾ ਸੀਸੀਟੀਵੀ ਆਪਣੀ ਦੁਕਾਨ ਦਾ ਨਾਮ ਹੈ, ਤੇ ਨੜਿਨਵੇਂ ਇੱਕ ਇਕਤਾਲੀ ਸਤੱਤਰ ਤਿੰਨ ਛਿਆਹਠ ਆਪਣਾ ਕਨੈਕਟ ਨੰਬਰ ਹੈ ਜੀ।
ਠੀਕ ਠੀਕ ਹੈ, ਓਕੇ ਓਕੇ।
ਹਾਂ
ਤੇ ਜੱਗੀ, ਕਿੰਨਾ ਟਾਈਮ ਹੋ ਗਿਆ ਤੈਨੂੰ ਕੈਮਰੇ ਲਾਉਂਦਿਆਂ ਨੂੰ?
ਹਾਂ, ਮੈਨੂੰ ਹੋ ਗਏ ਵੀਰੇ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ। ਉਦੋਂ ਤਾਂ ਮਤਲਬ ਰਿਵਾਜ ਹੈ ਹੀ ਨਹੀਂ ਸੀ ਕੈਮਰਿਆਂ ਦਾ ਨਾ।
ਬਹੁਤ ਘੱਟ ਸੀ ਬਾਈ, ਮੈਂ ਲੁਧਿਆਣੇ ਪਹਿਲਾਂ ਕੰਮ ਕਰਦਾ ਰਿਹਾ, ਹੂੰ ਉਦੋਂ ਆਪਣੇ ਘੱਟ ਸੀਗਾ, ਹੂੰ ਹੁਣ ਤਾਂ ਆਪਣੇ ਕਾਫੀ ਹੋ ਗਏ।
ਹਾਂ, ਠੀਕ ਹੈ। ਤੇ ਹੁਣ ਟ੍ਰੈਂਡ ਪੂਰਾ ਚੱਲ ਪਿਆ।
ਹਾਂਜੀ ਹਾਂ, ਕੁਆਲਿਟੀ ਦੇਖੋ ਬਾਈ, ਆਹ ਨਾਈਟ ਵਿਜ਼ਨ ਕੁਆਲਿਟੀ ਬਹੁਤ ਸੋਹਣੀ ਆ।
ਤੇ ਆ ਵੀ ਓਕੇ। ਲਓ ਮਿੱਤਰੋ, ਕੁਆਲਿਟੀ ਚੈੱਕ ਕਰਿਓ ਕੈਮਰਿਆਂ ਦੀ ਨਾ, ਕੱਲੇ ਕੱਲੇ ਦੀ ਕੁਆਲਿਟੀ ਜਿਹੜੀ ਤੁਹਾਨੂੰ ਚੈੱਕ ਕਰਾ ਦੇਣਾ। ਦੇਖੋ, ਕਰੋ ਕਰਾਂ ਚੈੱਕ। ਤੇ ਆਹ ਅੰਦਰ ਆ ਗਿਆ ਲੂਬੀ ਵਾਲਾ ਪਾਸਾ। ਤੇ ਇਹ ਕੰਨ ਸਰਦਿਆਂ ਨੂੰ ਲਵਾਉਣੇ ਪਏ ਕੈਮਰੇ। ਚੱਲ ਐਂ ਵੀ ਜਦੋਂ ਘਰੋਂ ਬਾਹਰ ਹੁੰਨੇ ਆ, ਹੁਣ ਬੇਸੰਸ ਆ ਹਨਾ, ਤੇ ਉੱਧਰ ਦੋ ਤਿੰਨ ਵਾਰੀ ਵਾਰਦਾਤ ਕਰ ਗਏ ਲੋਕ, ਤਾਂ ਕਰਕੇ ਕੈਮਰੇ ਜਿਹੜੇ ਲਵਾਉਣਾ ਪਿਆ।
ਹਾਂਜੀ ਹਾਂ ਬਾਈ। ਹੂੰ
ਤੇ ਰੱਖੜੀ ਬੰਨਣ ਗਏ ਹੋਏ ਸੀਗੇ, ਤੇ ਤੈਨੂੰ ਵੀਡੀਓ ਦੇ ਵਿੱਚ ਪਹਿਲਾਂ ਹੀ ਪਤਾ ਥਾ ਨਾ।
ਹਾਂਜੀ ਹਾਂ ਬਾਈ, ਜ਼ਰੂਰੀ ਆ ਬਾਈ ਇਹ ਚੀਜ਼ਾਂ ਨਾ।
ਤੇ ਧੰਨ ਸਹੀ ਹਾਂ।
ਹੂੰ ਹੂੰ
ਤੇ ਹੋਰ ਬਈ, ਕਿੰਨੀ ਕੁ ਦੂਰ ਤੱਕ ਲੰਘ ਜਾਂਦੇ ਹੋ ਜੱਗੀ?
ਹੁਣ ਤਾਂ ਜਾਣੀ ਕਿ ਐ ਮੰਨ ਕੇ ਚੱਲੋ ਵੀ ਅਸੀਂ ਚਲੇ ਜਾਂਦੇ ਆ ਵੀਰੇ ਦੋ ਸੌ ਕਿਲੋਮੀਟਰ ਤੱਕ।
ਦੋ ਸੌ ਕਿਲੋਮੀਟਰ ਤੱਕ।
ਹਾਂ,
ਜਿਵੇਂ ਹੁਣ ਉੱਥੇ ਆਪਣਾ ਫਤਿਹਗੜ੍ਹ ਸਾਹਿਬ ਚੱਲਦਾ ਨਾ।
ਹੁਣ ਪਹਿਲਾਂ ਹਰਮਨ ਆਪਣੀ ਅੰਮ੍ਰਿਤਸਰ ਲਾ ਕੇ ਆਏ, ਉੱਥੇ ਸਾਡੇ ਚਾਰ ਦਿਨ ਲਾ ਕੇ, ਕਾਫੀ ਵੱਡਾ ਸੈਟਅਪ ਸੀ ਇੱਕ।
ਓਕੇ,
ਤੇ ਹੁਣ ਫਤਿਹਗੜ੍ਹ ਸਾਹਿਬ ਚੱਲਦਾ ਕੰਮ, ਬਾਬੇ ਦੀ ਕਿਰਪਾ ਨਾਲ ਉੱਥੇ ਲੱਗਦਾ ਜੀ, ਕਾਫੀ ਟਾਈਮ ਲੱਗਦਾ ਉੱਥੇ।
ਠੀਕ ਹੈ, ਠੀਕ। ਚੱਲ ਹੁਣ ਐ ਵੀ ਆਪਣਾ ਰੰਗ ਬੰਨ ਦਾ ਕਰਾਉਣਾ ਉਹਨਾਂ ਨੇ, ਮੌਜਾਂ ਨਾਲ ਅੰਦਰ ਬੈਠਾ ਰਹੇ ਬੰਦਾ, ਜਿਵੇਂ ਮਰਜ਼ੀ ਕਰੀ ਚਲੋ।
ਹਾਂ ਹਾਂਜੀ ਹਾਂ,
ਮਿੱਤਰੋ, ਬਾਕੀ ਨੰਬਰ ਵੀਰ ਦਾ ਆਹ ਚੱਲੀ ਜਾਂਦਾ ਸਕਰੀਨ ਦੇ ਉੱਤੇ ਨਾ, ਆਪਾਂ ਫੋਟੋ ਵੀ ਲਾ ਦਾਂਗੇ ਦੁਬਾਰੇ ਕੱਟ ਕੇ ਸਾਰੇ ਵੀ।
ਕੋਈ ਕੋਈ ਚੱਕਰ ਹੀ ਨਹੀਂ ਬਾਈ।
ਕੋਈ ਕੈਮਰਾ, ਕਿਸੇ ਵੀ ਕੁਆਲਿਟੀ ਦਾ ਕੈਮਰਾ ਲਵਾਉਣਾ ਤੁਸੀਂ ਦੂਰ ਨੇੜੇ ਮਿੱਤਰੋ, ਤਾਂ ਬਾਈ ਨਾਲ ਤੁਸੀਂ ਜ਼ਰੂਰ ਸੰਪਰਕ ਕਰਿਓ। ਆਪਣੇ ਦਾ ਲਵੇ ਲਾਉਣੇ। ਜਿਹੜੇ ਜਿਹੜੇ ਵੀਰਾਂ ਕੋਲੇ ਕੈਮਰੇ ਲੱਗੇ ਹੋਏ ਨੇ ਬਈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਚੱਲਦੇ ਨੇ ਬਾਈ ਜੱਗੀ ਦੇ ਨਾ ਕੈਮਰੇ ਖੁੱਡੀ ਵਾਲੇ ਤੇ ਬਾਜਵਾ ਸੀਸੀਟੀਵੀ ਕੈਮਰਾ ਖੁੱਡੀ ਕਲਾਂ ਵਾਲੇ ਦੇ ਨਾ ਲੱਗੇ ਹੋਏ ਕੈਮਰੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ।